ਜਦ ਤਾਈਂ ਮੈਂ ਪਿਛਲੀ ਵਾਰੀ ਜਦ ਮਿਲੀ ਸੀਗੀ, ਸਰਕਾਰ ਨੇ ਪੂਰਾ ਧੱਕਾ ਕੀਤਾ ਹੋਇਆ ਹੈ। ਜਿੰਨੇ ਫੰਡਾਮੈਂਟਲ ਰਾਈਟਸ ਨੇ ਇਹਨਾਂ ਦੇ, ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ, ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ। ਤੇ ਕਿੰਨੇ ਕਤਲ ਹੋ ਚੁੱਕੇ ਹੈ ਜੇਲ੍ਹਾਂ 'ਚ, ਸਾਰਿਆਂ ਨੂੰ ਪਤਾ ਹੈ। ਸਿੱਧੂ ਮੂਸੇਵਾਲੇ ਦਾ ਜਿਹੜਾ ਹੋਇਆ ਸੀ, ਉਹ ਵੀ ਸਿਕਿਉਰਿਟੀ ਵਿਦਡਰਾ ਕਰਨ ਕਰਕੇ, ਉਹਦੇ ਕਰਕੇ ਸਾਰਿਆਂ ਨੂੰ ਬੜਾ, ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਇਹ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ। ਜਿੰਨਾ ਧੱਕਾ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨੋਂ ਮਾਰਨ ਦੀ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਨੂੰ?
ਇਹ ਤਾਂ ਮੈਨੂੰ ਲੱਗਦਾ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ। ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ। ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਸੰਭਾਲਿਆ ਤੇ ਨਹੀਂ ਤਾਂ ਸਰਕਾਰ ਦੀ ਜਿਹੜੀ ਮਨਸਾ ਸੀਗੀ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ, ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਨਹੀਂ ਜਵਾਬ ਦਿੱਤਾ, ਕਹਿੰਦੇ ਵੀ ਠੀਕ ਨੇ, ਡਾਇਰੈਕਸ਼ਨ ਦਿੱਤੀ ਗਈ ਸੀ ਉਦੋਂ।
ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ। ਤੇ ਮਜੀਠਾ ਫੈਮਿਲੀ ਦੀ, ਬਾਦਲ ਫੈਮਿਲੀ ਦੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ ਹੁੰਦਾ ਹੈ, ਸਾਨੂੰ ਛੱਡੋ, ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ। ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ, ਉਹ ਸਾਡੀ ਕੀ ਫਿਕਰ ਕਰੂਗੀ?
ਥ੍ਰੈਟ ਨੂੰ ਲੈ ਕੇ ਮਜੀਠੀਆ ਸਾਹਿਬ ਨਾਲ ਗੱਲ ਹੋਈ ਆ, ਕੀ ਕਹਿੰਦੇ, ਕੀ ਕਿਹਾ ਉਹਨਾਂ ਨੇ?
ਫਿਕਰ ਤਾਂ ਸਾਰਿਆਂ ਨੂੰ ਹੈ, ਉਹਨਾਂ ਨੂੰ ਵੀ ਹੈ, ਸਾਨੂੰ ਵੀ ਹੈ, ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ। ਉਹਨੇ ਮਾਤਾ ਜੀ ਦਾ ਸੋਚੋ, ਛੋਟੇ ਬੱਚੇ ਨੇ ਸਾਡੇ, ਕੌਣ ਜ਼ਿੰਮੇਵਾਰ ਹੋਊਗਾ? ਸਿੱਧਾ ਸਰਕਾਰ, ਡੀਜੀਪੀ ਸਾਹਿਬ, ਏਡੀਜੀਪੀ ਜੇਲਸ, ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ।
ਕੀ ਹੁਣ ਉਮੀਦ ਲੱਗਦੀ
ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਮਿਲ ਕੇ ਆਏ ਹੋ ਅੰਦਰ, ਸੇਫਟੀ ਪਰਪਸ ਕੀ ਗੱਲ ਹੋਈ ਹੈ ਤੁਹਾਡੀ ਮਜੀਠੀਆ ਜੀ?
ਸੇਫਟੀ ਪਰਪਸ ਨਾਲ ਉਹੀ ਤਾਂ ਮੈਂ ਕਹਿ ਰਹੀ ਹਾਂ, ਸਾਰਿਆਂ ਨੂੰ ਫਿਕਰ ਹੈ, ਕਿਉਂਕਿ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ।
ਅੱਜ ਪਟਿਆਲਾ ਦੇ ਐਸਐਸਪੀ ਦੀ ਜਿਹੜੀ ਇੱਕ ਵਾਇਰਲ ਕਾਨਫਰੰਸ ਕਾਲ ਹੈ, ਜਿੱਥੇ ਉਹ ਸਿੱਧੇ ਦਿਸ਼ਾ ਨਿਰਦੇਸ਼ ਆਪਣੇ ਅਫਸਰਾਂ ਨੂੰ ਦੇ ਰਹੇ ਸੀ ਕਿ ਕਿਸ ਤਰੀਕੇ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੌਰਾਨ ਉਹਨਾਂ ਦੇ ਘਰੋਂ ਚੱਕਣਾ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ। ਉਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਲਈ ਆਇਆ ਤੇ ਕੋਰਟ ਨੇ ਅੱਜ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਸੀ, ਰਾਜਕਮਲ ਚੌਧਰੀ ਸਾਹਿਬ, ਉਹਨਾਂ ਦੇ ਵਕੀਲ ਸਾਹਿਬ ਨੂੰ ਪੁੱਛਿਆ ਕਿ ਜਿਹੜਾ 10 ਦਸੰਬਰ 2025 ਦਾ ਇਸ ਕੋਰਟ ਦਾ ਆਰਡਰ ਸੀ, ਜਿਹਦੇ 'ਚ ਐਕਸਪੈਕਟ ਕੀਤਾ ਗਿਆ ਸੀ ਕਿ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਪ੍ਰਭਾਵ ਨੀਚੇ ਨਹੀਂ, ਉਹਦੇ 'ਚ ਹੁਣ ਤੱਕ ਸਟੇਟ ਕਮਿਸ਼ਨ ਨੇ ਕੀ ਕੀਤਾ? ਔਰ ਦੂਸਰੇ ਪਾਸੇ ਕੋਰਟ ਨੇ ਸਪੈਸੀਫਿਕਲੀ ਸਟੇਟ ਕਮਿਸ਼ਨ ਨੂੰ ਪੁੱਛਿਆ ਕਿ ਇਹਦੀ ਜਾਂਚ ਕਿੱਥੇ ਤੱਕ ਗਈ, ਤਾਂ ਸਟੇਟ ਕਮਿਸ਼ਨ ਦੇ ਵਕੀਲ ਸਾਹਿਬ ਨੇ ਕੋਰਟ 'ਚ ਜਵਾਬ ਦਿੱਤਾ ਕਿ ਜੀ ਇਹ ਓਰੀਜਨਲ ਸੋਰਸ ਨਹੀਂ ਦੇ ਰਹੇ।
ਤਾਂ ਅਸੀਂ ਕੋਰਟ ਨੂੰ ਇਹ ਦੱਸਿਆ ਕਿ ਜੋ ਸਾਡੇ ਕੋਲ ਮਟੀਰੀਅਲ ਅਵੇਲੇਬਲ ਔਨ ਰਿਕਾਰਡ ਹੈ, ਕਿਉਂਕਿ ਜੋ PIL ਦੇ ਵਿੱਚ ਪੈਨ ਡਰਾਈਵ ਲੱਗੀ ਹੈ, ਉਹੀ ਪੈਨ ਡਰਾਈਵ ਪੁਲਿਸ ਨੂੰ ਦਿੱਤੀ ਹੈ, ਤੇ ਇਹ ਜਿਹੜੀ ਆਡੀਓ ਕਾਲ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੈ, ਤੇ ਹਲੇ ਤੱਕ ਇਨਵੈਸਟੀਗੇਟਿੰਗ ਏਜੰਸੀ ਇੱਕ ਪਾਸੜ ਜਾਂਚ ਕਰ ਰਹੀ ਹੈ। ਮਤਲਬ ਬਤੌਰ ਵਕੀਲ ਦੇ ਮੈਨੂੰ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹ ਚੀਜ਼ ਪੁੱਛੀ ਜਾ ਰਹੀ ਹੈ ਕਿ ਓਰੀਜਨਲ ਸੋਰਸ ਕੀ ਹੈ, ਪਰ ਜਿਹੜੇ ਪੁਲਿਸ ਅਫਸਰ ਨੇ, ਨਾ ਤਾਂ ਉਹਨਾਂ ਦਾ ਕੋਈ ਹਲੇ ਵੌਇਸ ਸੈਂਪਲ ਲਿਆ, ਨਾ ਕੋਈ ਉਹਨਾਂ ਦੇ ਜਿਹੜੇ ਮੋਬਾਈਲ ਨੇ ਉਹ ਕਨਫਿਸਕੇਟ ਕੀਤੇ ਨੇ। ਤੇ ਦੂਸਰੇ ਪਾਸੇ ਇਹੀ ਜਿਹੜੀ ਪੰਜਾਬ ਪੁਲਿਸ ਹੈ, ਜਿਹੜੀ ਇਸ ਕੇਸ 'ਚ ਓਰੀਜਨਲ ਸੋਰਸ ਮੰਗ ਰਹੀ ਹੈ, ਇਹਨੇ ਦਿੱਲੀ ਵਿਧਾਨ ਸਭਾ 'ਚ ਆਤਿਸ਼ੀ ਨੇ ਜੋ ਗੁਰੂ ਸਾਹਿਬਾਨਾਂ ਬਾਰੇ ਬੋਲਿਆ, ਉਹਨਾਂ ਨੂੰ ਬਚਾਉਣ ਦੇ ਲਈ ਬਿਨਾਂ ਦਿੱਲੀ ਵਿਧਾਨ ਸਭਾ ਤੋਂ ਓਰੀਜਨਲ ਸੋਰਸ ਲਏ ਆਪਣੇ ਆਪ ਹੀ ਇਨਵੈਸਟੀਗੇਸ਼ਨ ਵੀ ਕਰਤੀ ਫੋਰੈਂਸਿਕ ਸਾਇੰਸ ਲੈਬੋਰਟਰੀ ਨੇ। ਤਾਂ ਇਹ ਦਿਖਾਉਂਦਾ ਹੈ ਕਿ ਜਿੱਥੇ ਆਪਣੇ ਬੰਦਿਆਂ ਨੂੰ ਬਚਾਉਣਾ ਹੈ, ਉੱਥੇ ਕੋਈ ਰੂਲ ਕਾਨੂੰਨ ਫੋਲੋ ਨਹੀਂ ਹੁੰਦਾ। ਉਰੇ ਐਸਐਸਪੀ ਨੂੰ ਬਚਾਉਣਾ ਹੈ ਤਾਂ ਓਰੀਜਨਲ ਸੋਰਸ ਲੈ ਲਓ, ਉੱਥੇ ਆਤਿਸ਼ੀ ਨੂੰ ਬਚਾਉਣਾ ਸੀ, ਉੱਥੇ ਓਰੀਜਨਲ ਸੋਰਸ ਦੀ ਲੋੜ ਹੀ ਨਹੀਂ, ਜਿਹਦੇ ਕਰਕੇ ਦਿੱਲੀ ਵਿਧਾਨ ਸਭਾ ਨੇ ਡੀਜੀਪੀ ਸਾਹਿਬ ਨੂੰ ਪ੍ਰਿਵਿਲੇਜ ਮੋਸ਼ਨ ਵੀ ਜਾਰੀ ਕੀਤਾ ਹੈ, ਜਵਾਬ ਦੇਣਾ। ਸੋ ਹੁਣ ਇਹ ਸਾਰੇ ਕਾਸੇ ਦੀ ਜਿਹੜੀ ਸੁਣਵਾਈ ਹੈ, ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਫਸਟ ਵੀਕ ਆਫ ਫੈਬਰੂਅਰੀ ਚ ਲਗਾਈ ਹੈ ਤੇ 3 ਹਫ਼ਤਿਆਂ ਦੇ ਅੰਦਰ ਪੰਜਾਬ ਦੀ ਸਰਕਾਰ ਨੂੰ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਕੋਰਟ ਨੂੰ ਦੱਸਣਾ ਹੈ ਕਿ ਇਹਦੀ ਜਾਂਚ ਦੇ ਵਿੱਚ ਹੁਣ ਤੱਕ ਕੀ ਹੋਇਆ।